ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਦੋਸਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਦੋਸਤੋ, ਸਰਦਾਰ ਬਲਕੌਰ ਸਿੰਘ ਦੇ ਘਰ ਅੱਜ ਪੁੱਤਰ ਨੇ ਜਨਮ ਲਿਆ, ਯਾਨੀ ਕਿ ਛੋਟੇ ਸਿੱਧੂ ਮੂਸੇ ਵਾਲੇ ਨੇ ਜਨਮ ਲਿਆ। ਇਹ ਬੜੀ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਇੱਕ ਪੁੱਤਰ ਦੇ ਜਾਣ ਤੇ ਕਿੰਨਾ ਦੁੱਖ ਹੁੰਦਾ ਹੈ, ਇਹ ਮਾਂ ਪਿਓ ਹੀ ਸਮਝ ਸਕਦਾ ਹੈ। ਪਰ ਅੱਜ ਉਸ ਤੋਂ ਜ਼ਿਆਦਾ ਖੁਸ਼ੀ ਵੀ ਹੈ, ਕਿਉਂਕਿ ਉਸ ਦੇ ਘਰ ਇੱਕ ਛੋਟੇ ਸਿੱਧੂ ਮੂਸੇ ਵਾਲੇ ਨੇ ਜਨਮ ਲਿਆ। ਦੋਸਤੋ, ਅੱਜ ਉਹ ਪ੍ਰਾਪਰਟੀ ਨੂੰ ਸਾਂਭਣ ਵਾਲਾ ਇੱਕ ਵਾਰਸ ਅੱਜ ਫੇਰ ਜਨਮ ਲਿਆ। ਸੋ ਬੜੇ ਹੀ ਚਾਅ ਮਨਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਬਹੁਤ ਹੀ ਖੁਸ਼ੀ ਦੀ ਗੱਲ ਹੈ। ਸੋ ਸਾਰੇ ਵੀਰਾਂ ਨੇ ਇਹ ਖੁਸ਼ੀ ਵਿੱਚ ਹਿੱਸਾ ਪਾਉਣਾ ਹੈ, ਖੁਸ਼ੀ ਸਾਂਝੀ ਕਰਨੀ ਹੈ। ਦੋਸਤੋ, ਬੜੀਆਂ ਆਸਾਂ ਤੇ ਲੋਕਾਂ ਦੀਆਂ ਦੁਆਵਾਂ ਨੇ ਸਿੱਧੂ ਮੂਸੇ ਵਾਲੇ ਨੂੰ ਫਿਰ ਦੁਬਾਰਾ, ਵਾਹਿਗੁਰੂ ਦੇ ਅੱਗੇ ਲੋਕਾਂ ਨੇ ਇੰਨੀਆਂ ਅਰਦਾਸਾਂ ਕਰੀਆਂ ਕਿ ਸਿੱਧੂ ਮੂਸੇ ਵਾਲੇ ਨੂੰ ਫਿਰ ਦੁਬਾਰਾ ਜਨਮ ਲੈਣਾ ਪਿਆ ਜਾਂ ਇਸ ਬੱਚੇ ਨੂੰ ਪਰਮਾਤਮਾ ਨੂੰ ਫਿਰ ਜਨਮ ਦੇਣਾ ਪਿਆ। ਵਾਹਿਗੁਰੂ ਨੇ ਲੋਕਾਂ ਦੀਆਂ ਇੰਨੀਆਂ ਕੁ ਅਸੀਸਾਂ, ਇੰਨੀਆਂ ਦੁਆਵਾਂ ਸੁਣੀਆਂ ਕਿ ਸਰਦਾਰ ਬਲਕੌਰ ਸਿੰਘ ਦੀ ਝੋਲੀ ਦੇ ਵਿੱਚ ਇੱਕ ਛੋਟਾ ਸਿੱਧੂ ਮੂਸੇਵਾਲਾ ਪਾ ਦਿੱਤਾ। ਸੋ ਬੜੇ ਹੀ ਖੁਸ਼ੀ ਦੀ ਗੱਲ ਹੈ ਕਿ ਸਿੱਧੂ ਮੂਸੇਵਾਲਾ ਫਿਰ ਤੋਂ ਇੱਕ ਛੋਟੇ ਪੈਰਾਂ ਦੇ ਨਾਲ, ਜਸਵਿੰਦਰ ਬਰਾੜ ਦੇ ਗਾਣੇ ਦੇ ਕਹਿਣ ਦੇ ਅਨੁਸਾਰ, ਇੱਕ ਛੋਟੇ ਪੈਰਾਂ ਦੇ ਨਾਲ ਵਾਪਸ ਆਇਆ। ਸੋ ਹਰੇਕ ਵੀਰ ਨੇ ਖੁਸ਼ੀ ਸਾਂਝੀ ਕਰਨੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਸੋ ਦੁਬਾਰਾ ਤੋਂ ਫਿਰ ਬਹੁਤ ਹੀ ਵਧੀਆ ਤੇ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਬਲਕੌਰ ਸਿੰਘ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਉਹਨਾਂ ਦਾ ਵਾਰਸ ਉਹਨਾਂ ਨੂੰ ਫਿਰ ਤੋਂ ਦੁਬਾਰਾ ਮਿਲ ਗਿਆ।